ਮਾਰੂ ਮਹੱਲਾ ਚੌਥਾ ਘਰ ਦੂਜਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਜਪਿਓ ਨਾਮ ਸੁਖ ਜਨਕ ਗੁਰਬਚਨੀ ਹਰ ਹਰ ਸਰਨ ਪਾਰੇ ਦਾਲਦ ਭੰਜ ਸੁਦਾਮੇ ਮਿਲਿਓ ਭਗਤੀ ਭਾਏ ਤਰੇ ਭਗਤ ਵਛਲ ਹਰਨਾਮ ਕੀਰਤਾਰਥ ਗੁਰਮਖਿ ਕਿਰਪਾ ਕਰੇ ਮੇਰੇ ਮਨ ਨਾਮ ਜਪਤ ਉਦਰੀ ਤ੍ਰੂਪ ਪ੍ਰਹਿਲਾਦ ਬਿਦਰਦਾਸੀ ਸੋਤਾ ਗੁਰਮਖ ਨਾਮ ਤਰੇ ਰਹਾਉ ਕਲਯੁਗ ਨਾਮ ਪ੍ਰਧਾਨ ਪਦਾਰਥ ਭਗਤ ਜਨਾ ਉਦਰੀ ਨਾਮਾ ਜੈ ਦਿਓ ਕਬੀਰ ਤ੍ਰिलोचन ਸਭ ਦੁਖ ਗਏ ਚਮਰੇ ਗੁਰਮਖ ਨਾਮ ਲੱਗੇ ਸੇ ਉਦਰੀ ਸਭ ਕਿਲ ਵਿਖ ਪਾਪ ਟਰੀ ਜੋ ਜੋ ਨਾਮ ਜਪੈ ਅਪਰਾਧੀ ਸਭ ਤਿਨ ਕੇ ਦੋਖ ਪਰ ਹਰੇ ਬੇਸਵਾ ਰਵਤ ਅਜਾਮਨ ਉਧਰਿਓ ਮੁਖ ਬੋਲੇ ਨਾਰਾਇਣ ਨਰ ਹਰੇ ਨਾਮ ਜਪਤ ਉਗਰ ਸੈਣ ਗਤ ਪਾਈ ਤੋੜ ਬੰਧਨ ਮੁਕਤ ਕਰੇ ਜਨ ਕੋ ਆਪ ਅਨਗ੍ਰਹ ਕੀਆ ਹਰੇ ਅੰਗੀਕਾਰ ਕਰੇ ਸੇਵਕ ਪੈਜ ਰਖੈ ਮੇਰਾ ਗੋਵਿੰਦ ਸਰਨ ਪਰੇ ਉਦਰੇ ਜਨ ਨਾਨਕ ਹਰਿ ਕਿਰਪਾ ਤਾਰੀ ਉਰ ਧਰਿਓ ਨਾਮ ਹਰੀ ਮਾਰੂ ਮਹੱਲਾ ਚੌਥਾ ਸਿਧ ਸਮਾਦ ਜਪਿਓ ਨਿਬਲਾਈ ਸਾਧਕ ਮਨ ਜਪਿਆ ਜਤੀ ਸਤੀ ਸੰਤੋਖੀ ਧਿਆਇ ਮੁਖ ਇੰਦਰਾਦਿਕ ਰਵਿਆ ਸਰਨ ਪਰੇ ਜਪਿਓ ਤੇ ਭਾਇ ਗੁਰਮੁਖ ਪਾਰ ਪਇਆ ਮੇਰੇ ਮਨ ਨਾਮ ਜਪਤ ਤਰਿਆ ਧੰਨਾ ਜੱਟ ਬਾਲਮੀਕ ਬਟਵਾਰਾ ਗੁਰਮੁਖ ਪਾਰ ਪਇਆ ਰਹਾਉ ਸੁਰਨਾਰੇ ਗਣ ਗਿੰਦਰ ਬੀ ਜਪਿਓ ਰਿਖ ਬੱਪਰੇ ਹਰ ਗਾਇਆ ਸ਼ੰਕਰ ਬ੍ਰਹਮੇ ਦੇਵੀ ਜਪਿਓ ਮੁਖ ਹਰ ਹਰ ਨਾਮ ਜੱਪਿਆ ਹਰ ਹਰ ਨਾਮ ਜਿੰਨਾ ਮਨ ਭੀਨਾ ਤੇ ਗੁਰਮੁਖ ਪਾਰ ਪਿਆ ਕੋਟ ਕੋਟ ਤੇ ਤੀਸ ਧਿਆਉ ਹਰ ਜਪਤਿਆਂ ਅੰਤ ਨਾ ਪਾਇਆ ਵੇਦ ਪੁਰਾਨ ਸਿਮਰਤ ਹਰ ਜੱਪਿਆ ਮੁਖ ਪੰਡਤ ਹਰ ਗਾਇਆ ਨਾਮ ਰਸਾਲ ਜਿੰਨਾ ਮਨ ਵਸਿਆ ਤੇ ਗੁਰਮੁਖ ਪਾਰ ਪਿਆ ਅਨਤ ਤਰੰਗੀ ਨਾਮ ਜਿਨ ਜਪਿਆ ਮੈਂ ਗਣਤ ਨਾ ਕਰ ਸਕਿਆ ਗੋਬਿੰਦ ਕਿਰਪਾ ਕਰੇ ਥਾਂਏ ਪਾਈ ਜੋ ਹਰ ਪ੍ਰਭ ਮਨ ਭਾਇਆ ਗੁਰ ਧਾਰ ਕਿਰਪਾ ਹਰ ਨਾਮ ਦਰੜਾਇਓ ਜਨ ਨਾਨਕ ਨਾਮ ਲਿਆ ਮਾਰੂ ਮਹੱਲਾ ਚੌਥਾ ਘਰ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਹਰ ਨਾਮ ਨਿਧਾਨ ਲੈ ਗੁਰਮਤਿ ਹਰਪਤ ਪਾਈ ਹਲਤ ਪਲਤ ਨਾਲ ਚੱਲਦਾ ਹਰ ਅੰਤੇ ਲਏ ਛਡਾਈ ਜਿੱਥੈ ਅਵਕਟ ਗਲੀਆਂ ਭੀੜੀਆਂ ਤਿੱਥੈ ਹਰ ਹਰ ਮੁਕਤ ਕਰਾਈ ਮੇਰੇ ਸਤਗੁਰਾ ਮੈਂ ਹਰ ਹਰ ਨਾਮ ਦਿਰੜਾਈ ਮੇਰਾ ਮਾਤ ਪਿਤਾ ਸੁਤ ਬੰਦ ਪੋ ਮੈਂ ਹਰ ਬਿਨ ਅਵਰਨਾ ਮਾਈ ਰਹਾਉ ਮੈਂ ਹਰ ਬਿਰਹੀ ਹਰ ਨਾਮ ਹੈ ਕੋਈ ਆਣ ਮਲਾਵੇ ਮਾਈ ਤਿਸ ਆਗੇ ਮੈਂ ਜੋਦੜੀ ਮੇਰਾ ਪ੍ਰੀਤਮ ਦੇ ਮਲਾਏ ਸਤਗੁਰ ਪੁਰਖ ਦਿਆਲ ਪ੍ਰਭ ਹਰ ਮੇਲੇ ਢਿਲ ਨਾ ਪਾਈ ਜਿਨ ਹਰ ਹਰ ਨਾਮ ਨਾ ਚੇਤੇਉ ਸੇ ਭਾਗਹੀਨ ਮਰ ਜਾਏ ਓਏ ਫੇਰ ਫੇਰ ਜੋਨ ਪੁਹਾਈਐ ਮਰ ਜਮਹਿ ਆਵੈ ਜਾਏ ਓਏ ਜਮਦਰ ਬੱਦੇ ਮਾਰਿਐ ਹਰ ਦਰਗਾ ਮਿਲੈ ਸਜਾਈ ਤੂੰ ਪ੍ਰਭ ਹਮ ਸਰਣਾਗਤੀ ਮੋਕੋ ਮੇਲ ਲਹਿਉ ਹਰ ਰਾਈ ਹਰ ਧਾਰ ਕਿਰਪਾ ਜਗ ਜੀਵਨਾ ਗੁਰ ਸਤਗੁਰ ਕੀ ਸਰਣਾਇ ਹਰ ਜਿਉ ਆਪ ਦਇਆਲ ਹੋਇ ਜਨ ਨਾਨਕ ਹਰ ਮੇ ਲਾਇ ਮਾਰੂ ਮਹੱਲਾ ਚੌਥਾ ਹਉ ਪੂਜੀ ਨਾਮ ਦਸਾਈਂਦਾ ਕੋ ਦਸੇ ਹਰ ਤਨ ਰਾਸ ਹਉ ਤਿਸ ਬਿਟੋ ਖਨ ਖੰਨੀ ਐ ਮੈਂ ਮੇਲੇ ਹਰ ਪ੍ਰਭ ਪਾਸ ਮੈਂ ਅੰਤਰ ਪ੍ਰੇਮ ਪਰਮ ਕਾ ਕਿਉ ਸੱਜਣ ਮਿਲੇ ਮਿਲਾਸ ਮਨ ਪਿਆਰਿਆ ਮਿੱਤਰਾ ਮੈਂ ਹਰ ਹਰ ਨਾਮ ਧਨ ਰਾਸ ਗੁਰ ਪੂਰੇ ਨਾਮ ਦਿੜਾ ਆ ਹਰ ਧੀਰਕ ਹਰ ਸਾबास ਰਹਾਉ ਹਰ ਹਰੇ ਆਪ ਮਲਾਏ ਗੁਰ ਮੈਂ ਦਸੇ ਹਰ ਧਨ ਰਾਸ ਬਿਨ ਗੁਰ ਪ੍ਰੇਮ ਨਾ ਲੱਭਈ ਜਨ ਵੇਖੋ ਮਨ ਨਿਰਜਾਸ ਹਰ ਗੁਰ ਵਿੱਚ ਆਪ ਰੱਖਿਆ ਹਰ ਮੇਲੇ ਗੁਰ ਸਾबास ਸਾਗਰ ਭਗਤ ਪੰਡਾਰ ਹਰ ਪੂਰੇ ਸਤ ਗੁਰ ਪਾਸ ਸਤ ਗੁਰ ਤੁਠਾ ਖੋਲ ਦੇ ਮੁਖ ਗੁਰਮੁਖ ਹਰ ਪ੍ਰਗਾਸ ਮਨ ਮੁਖ ਪਾਗ ਦੇ ਹੂਨੀਆ ਤਿੱਖ ਮੂਈਆ ਕੰਦੀ ਪਾਸ ਗੁਰ ਦਾਤਾ ਦਾਤਾ ਰਹਿ ਹਉ ਮੰਗਉ ਦਾਨ ਗੁਰ ਪਾਸ ਕਿਰਿਵ ਚੁਨਾ ਮੇਲ ਪ੍ਰਭ ਮੈਂ ਮਨ ਤਨ ਵਡੜੀ ਆਸ ਗੁਰ ਭਾਵੈ ਸੁਣ ਬੇਨਤੀ ਜਨ ਨਾਨਕ ਕੀ ਅਰਦਾਸ ਮਾਰੂ ਮਹੱਲਾ ਚੌਥਾ ਹਰ ਹਰ ਕਥਾ ਸੁਣਾਇ ਪ੍ਰਭ ਗੁਰਮਤ ਹਰ ਹਿਰਦੈ ਸਮਾਣੀ ਜਪ ਹਰ ਹਰ ਕਥਾ ਵਡਭਾਗੀ ਆ ਹਰਿ ਉੱਤਮ ਪਦ ਨਿਰਵਾਣੀ ਗੁਰਮਖ ਮਨ ਪ੍ਰਤੀਤ ਹੈ ਗੁਰਪੁਰੇ ਨਾਮ ਸੁਮਾਣੀ ਮਨ ਮੇਰੇ ਮੈਂ ਹਰ ਹਰ ਕਥਾ ਮਨ ਪਾਣੀ ਹਰ ਹਰ ਕਥਾ ਨਿਤ ਸਦਾ ਕਰ ਗੁਰਮਖ ਅਕਥ ਕਹਾਣੀ ਰਹਾਉ ਮੈਂ ਮਨ ਤਨ ਖੋਜ ਟੰਡੋਲਿਆ ਕਿਉ ਪਾਈਐ ਕਥ ਕਹਾਣੀ ਸੰਤ ਜਨਾ ਮਿਲ ਪਾਇਆ ਸੁਣ ਇਕਾਥ ਕਥਾ ਮਨ ਪਾਣੀ ਮੇਰਾ ਮਨ ਤਨ ਨਾਮ ਅਧਾਰ ਹਰ ਮੈਂ ਮੇਲੇ ਪੁਰਖ ਸੁਜਾਣੀ ਗੁਰ ਪੁਰਖ ਹੈ ਪੁਰਖ ਮਲਾਏ ਪ੍ਰਭ ਮਿਲ ਸੁਰਤੀ ਸੁਰਤ ਸਮਾਣੀ ਵਡ ਭਾਗੀ ਗੁਰ ਸੇਵਿਆ ਹਰ ਪਾਇਆ ਸੁਗੜ ਸੁਜਾਣੀ ਮਨ ਮੁਖ ਭਾਗ ਦੇ ਹੁਣਿਆ ਤਿੰਨ ਦੁਖੀ ਰਹਿਣ ਵਿਹਾਣੀ ਹਮ ਜਾਂਚਕ ਦੀਨ ਪ੍ਰਭ ਤੇਰਿਆ ਮੁਖ ਦੀਜੈ ਅੰਮ੍ਰਿਤ ਬਾਣੀ ਸਤ ਗੁਰ ਮੇਰਾ ਮਿੱਤਰ ਪ੍ਰਭ ਹਰ ਮੇਲੋ ਸੁਗੜ ਸੁਜਾਣੀ ਜਨ ਨਾਨਕ ਸਰਣਾਗਤੀ ਕਰ ਕਿਰਪਾ ਨਾਮ ਸੁਮਾਣੀ ਮਾਰੂ ਮਹੱਲਾ ਚੌਥਾ ਹਰ ਭਾਉ ਲੱਗਾ ਬਹਿਰਾਗਿਆ ਵਡਭਾਗੀ ਹਰ ਮਨ ਰਾਖ ਮਿਲ ਸੰਗਤ ਸਰਦਾ ਉਪਜੈ ਗੁਰ ਸ਼ਬਦੀ ਹਰ ਰਸ ਚਾਖ ਸਭ ਮਨ ਤਨ ਹਰਿਆ ਹੋਇਆ ਗੁਰ ਬਾਣੀ ਹਰ ਗੁਣ ਭਾਖ ਮਨ ਪਿਆਰਿਆ ਮਿੱਤਰਾ ਹਰ ਹਰ ਨਾਮ ਰਸ ਚਾਖ ਗੁਰ ਪੂਰੈ ਹਰ ਪਾਇਆ ਹਲਤ ਪਲਤ ਪਤ ਰਾਖ ਰਹਾਉ ਹਰ ਹਰ ਨਾਮ ਧਿਆਈ ਐ ਹਰ ਕੀਰਤ ਗੁਰਮੁਖ ਚਾਖ ਤਨ ਧਰਤੀ ਹਰ ਬੀਜੀ ਐ ਵਿੱਚ ਸੰਗਤ ਹਰ ਪ੍ਰਭ ਰਾਖ ਅੰਮ੍ਰਿਤ ਹਰ ਹਰ ਨਾਮ ਹੈ ਗੁਰ ਪੂਰੇ ਹਰ ਰਸ ਚਾਖ ਮਨ ਮੁਕਤ ਤ੍ਰਿਸ਼ਨਾ ਭਰ ਰਹੀ ਮਨ ਆਸਾ ਦਹਿ ਦਿਸ ਬਹੁ ਲਖ ਬਿਨ ਨਾਮੈ ਧ੍ਰਿਗ ਜੀਵਨ ਦੇ ਵਿੱਚ ਵਿਸਟਾ ਮਨ ਮੁਖ ਰਾਖ ਵਿ ਆਵਹਿ ਜਾਹਿ ਪੁਵਾਈਐ ਬਹੁ ਜੋਨੀ ਦੁਰਗੰਧ ਭਾਖ ਤਰਾਹਿ ਤਰਾਹਿ ਸਰਨਾਗਤੀ ਹਰ ਦਇਆ ਧਾਰ ਪ੍ਰਭ ਰਾਖ ਸੰਤ ਸੰਗਤ ਮੇ ਲਾਪ ਕਰ ਹਰ ਨਾਮ ਮਿਲੈ ਪਤ ਸਾਖ ਹਰ ਹਰ ਨਾਮ ਧਨ ਪਾਇਆ ਜਨ ਨਾਨਕ ਗੁਰਮਤਿ ਭਾਖ ਮਾਰੂ ਮਹੱਲਾ ਚੌਥਾ ਘਰ ਪੰਜਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਹਰ ਹਰ ਭਗਤ ਪਰੇ ਪੰਡਹਾਰਾ ਗੁਰਮੁਖ RAM ਕਰੇ ਨਿਸਤਾਰਾ ਜਿਸਨੋ ਕਿਰਪਾ ਕਰੇ ਮੇਰਾ ਸੁਆਮੀ ਸੋ ਹਰ ਕੇ ਗੁਣ ਗਾਵੇ ਜੀਉ ਹਰ ਹਰ ਕਿਰਪਾ ਕਰੇ ਬਨਵਾਲੀ ਹਰ ਹਿਰਦੈ ਸਦਾ ਸਦਾ ਸਮਾਲੀ ਹਰ ਹਰ ਨਾਮ ਜਪੋ ਮੇਰੇ ਜੀਅੜੇ ਜਪ ਹਰ ਹਰ ਨਾਮ ਛਡਾਵੇ ਜੀਉ ਰਹਾਉ ਸੁਖ ਸਾਗਰ ਅੰਮ੍ਰਿਤ ਹਰ ਨਾਮ ਮੰਗਤ ਜਨ ਜਾਚੈ ਹਰ ਦੇਹੁ ਪਸਾਉ ਹਰ ਸਤ ਸਤ ਸਦਾ ਹਰ ਸਤ ਹਰ ਸਤ ਮੇਰੇ ਮਨ ਭਾਵੇ ਜੀਉ ਨਵੇਂ ਛਦਰ ਸਰਬ ਹੈ ਅਪਵਿੱਤਰਾ ਬੋਲੇ ਹਰ ਨਾਮ ਪਵਿੱਤਰ ਸਭ ਕੀਤਾ ਜੇ ਹਰ ਸੋ ਪਰਸਨ ਹੋਐ ਮੇਰਾ ਸੁਆਮੀ ਹਰ ਸਿਮਰਤ ਮਲ ਲਹਿ ਜਾਵੇ ਜੀਉ ਮਾਇਆ ਮੋਹ ਵਿਖਮ ਹੈ ਭਾਰੀ ਕਿਉ ਤਰੀਐ ਦੁਤਰ ਸੰਸਾਰੀ ਸਤਗੁਰ ਬੋਹਿਤ ਦੇ ਪ੍ਰਭ ਸਾਚਾ ਜਪ ਹਰ ਹਰ ਪਾਰ ਲੰਘਾਵੇ ਜੀਉ ਤੂੰ ਸਰਬੱਤਰ ਤੇਰਾ ਸਭ ਕੋਈ ਜੋ ਤੂ ਕਰਹਿ ਸੋਈ ਪ੍ਰਭ ਹੋਈ ਜਨ ਨਾਨਕ ਗੁਣ ਗਾਵੇ ਬੇਚਾਰਾ ਹਰ ਭਾਵੇ ਹਰ ਥਾਂ ਪਾਵੇ ਜੀਉ ਮਾਰੂ ਮਹੱਲਾ ਚੌਥਾ ਹਰ ਹਰ ਨਾਮ ਜਪੋ ਮਨ ਮੇਰੇ ਸਭ ਕਿਲੇ ਵਿਖ ਕਾਟੈ ਹਰ ਤੇਰੇ ਹਰ ਤਨ ਰਾਖੋ ਹਰ ਤਨ ਸੰਚੋ ਹਰ ਚਲਦਿਆਂ ਨਾਲ ਸਖਾਈ ਜੀਉ ਜਿਸਨੋ ਕਿਰਪਾ ਕਰੇ ਸੋ ਧਿਆਵੇ ਨੇਤ ਹਰ ਜਪ ਜਾਪੈ ਜਪ ਹਰ ਸੁਖ ਪਾਵੇ ਗੁਰ ਪ੍ਰਸਾਦੀ ਹਰ ਰਾਸ ਆਵੇ ਜਪ ਹਰ ਹਰ ਪਾਰ ਲੰਗਾਈ ਜੀਉ ਰਹਾਉ ਨਿਰਪਉ ਨਿਰੰਕਾਰ ਸਤਨਾਮ ਜਗ ਮਹਿ ਸ੍ਰੇਸ਼ਟ ਊਤਮ ਕਾਮ ਦੁਸ਼ਮਨ ਦੂਤ ਜਮ ਕਾਲ ਠੇਵਾਰੋ ਹਰ ਸੇਵਕ ਨੇੜ ਨਾ ਜਾਈ ਜੀਉ ਜਿਸ ਉਪਰ ਹਰ ਕਾ ਮਨ ਮਾਨਿਆ ਸੋ ਸੇਵਕ ਚੌ ਜੁਗ ਚੌ ਕੁੰਟ ਜਾਨਿਆ ਜੇ ਉਸ ਕਾ ਬੁਰਾ ਕਹੇ ਕੋਈ ਪਾਪੀ ਤਿਸ ਜਮ ਕੰਕਰ ਖਾਈ ਜੀਉ ਸਭ ਮਹਿ ਏਕ ਨਿਰੰજન ਕਰਤਾ ਸਭ ਕਰ ਕਰ ਵੇਖੈ ਆਪਣੇ ਚਲਤਾ ਜਿਸ ਹਰ ਰੱਖੈ ਤਿਸ ਕੌਣ ਮਾਰੇ ਜਿਸ ਕਰਤਾ ਆਪ ਛਡਾਈ ਜੀਉ ਹਉ ਅਨ ਦਿਨ ਨਾਮ ਲਾਈ ਕਰਤਾਰੇ ਜਿਨ ਸੇਵਕ ਭਗਤ ਸਬੇ ਨਿਸਤਾਰੇ ਦਸ ਹੱਥ ਚਾਰ ਵੀਦ ਸਭ ਪੂਚੋ ਜਦ ਨਾਨਕ ਨਾਮ ਛਡਾਈ ਜੀਓ ਮਾਰੂ ਮਹੱਲਾ ਪੰਜਵਾਂ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਦਰਪੈ ਧਰਤਿ ਕਾਸ ਲਖਿ ਅਤਰਾ ਸਿਰ ਉਪਰ ਅਮਰ ਕਰਾਰਾ ਪਉਣ ਪਾਣੀ ਬੈ ਸੰਤਰ ਦਰਪੈ ਦਰਪੈ 인ਦਰ ਵਿਚਾਰਾ ਏਕਾ ਨਿਰਪੋਹ ਬਾਤ ਸੁਣੀ ਸੋ ਸੁਖੀ ਆਸੋ ਸਦਾ ਸੁਹੇਲਾ ਜੋ ਗੁਰ ਮਿਲ ਗਾਏ ਗੁਨੀ ਰਹਾ ਦੇਹ ਧਾਰੇ ਅਰ ਦੇਵਾ ਦਰਪੈ ਸਿਧ ਸਾਧਕ ਡਰ ਮੋਇਆ ਲਖ 84 ਮਰ ਮਰ ਜਨਮੇ ਫਿਰ ਫਿਰ ਜੋਨੀ ਜੋਆ ਰਾਜਸ ਸਾਤਕ ਤਾਮਸ ਡਰਪੈ ਕਿਤੇ ਰੂਪਿ ਉਪਾਇਆ ਛਲ ਬਪਰੀ ਇਹ ਕੌਲਾ ਡਰਪੈ ਅਤ ਡਰਪੈ ਧਰਮ ਰਾਇ ਸਗਲ ਸਮਗਰੀ ਡਰਹਿ ਬਿਆਪੀ ਬਿਨ ਡਰ ਕਰਨੈ ਹਾਰਾ ਕਹੋ ਨਾਨਕ ਭਗਤਨ ਕਾ ਸੰਗੀ ਭਗਤ ਸੋਹ ਹੈ ਦਰਬਾਰਾ ਮਾਰੂ ਮਹੱਲਾ ਪੰਜਵਾਂ ਪਾਂਚ ਬਰਖ ਕੋ ਅਨਾਥ ਧੂਬਾਰਕ ਹਰ ਸਿਮਰਤ ਅਮਰਿ ਅਟਾਰੀ ਪੁੱਤਰ ਹੇਤ ਨਾਰਾਇਣ ਕਹਿਉ ਜਮ ਕੰਕਰ ਮਾਰ ਬਦਾਰੀ ਮੇਰੇ ਠਾਕੁਰ ਕੀਤੇ ਅਗਨਤ ਉਧਾਰੀ ਮੋਹਿ ਦੀਨ ਅਲਪ ਮਤ ਨਿਰਗੁਣ ਪਰਿਉ ਸਰਦ ਦੁਆਰੇ ਰਹਾਵ ਵਾਲਮੀਕ ਸੁਪਚਾਰ ਉਤਰਿਓ ਵਦਕ ਤਰੇ ਬੇਚਾਰੇ ਏਕ ਨਿਮਖ ਮਨ ਮਾਹੀ ਆਰਾਦੇਓ ਗਜਪਤ ਪਾਰ ਉਤਾਰੇ ਕੀਨੀ ਰਖਿਆ ਭਗਤ ਪ੍ਰਹਿਲਾਦੈ ਹਰਨਾਖਸ ਨਖਹਿ ਬੇਦਾਰੇ ਵਿਦਰ ਦਾਸੀ ਸੁਤ ਭਇਓ ਪਨੀਤਾ ਸਗਲੇ ਕੁਲ ਉਜਾਰੀ ਕਵਨ ਪਰਾਧ ਬਤਾਵੋ ਆਪਣੇ ਮਿਥਿਆ ਮੋਹ ਮਗਨਾਰੀ ਆਇਓ ਸ਼ਾਮ ਨਾਨਕ ਓਟ ਹਰ ਕੀ ਲੀਜੈ ਪੁਜਾ ਪਸਾਰੇ ਮਾਰੂ ਮਹੱਲਾ ਪੰਜਵਾ ਵੇਤਨ ਵਿਤ ਭ੍ਰਮਿਓ ਬਹੁ ਭਾਂਤੀ ਅਨਕ ਜਤਨ ਕਰਤਾਇ ਜੋ ਜੋ ਕਰਮ ਕੀਏ ਹਉ ਹਉ ਮੈਂ ਤੇ ਤੇ ਭਈ ਅਜਾਈ ਅਵਰ ਦਿਨ ਕਾਹੂ ਕਾਜ ਨ ਲਾਏ ਸੋ ਦਿਨ ਮੋਕੋ ਦੀਜੈ ਪ੍ਰਭ ਜੀਓ ਜਾਂ ਦਿਨ ਹਰ ਜਸ ਗਾਏ ਰਹਾਉ ਪੁੱਤਰ ਕਲਤਰ ਗ੍ਰਹਿ ਦੇਖ पसारा ਇਸਹੀ ਮਹਿ ਉਰਜਾਈ ਮਾਇਆ ਮਦ ਚਾਖ ਭਏ ਉਦਮਾਤੀ ਹਰ ਹਰ ਕਬਹ ਨਾ ਗਾਏ ਇਹ ਵਿਦ ਖੋਜੀ ਬਹੁ ਪ੍ਰਕਾਰਾ ਬਿਨ ਸੰਤਨ ਨਹੀਂ ਪਾਏ ਤੁਮ ਦਾ ਤਾਰ ਵੱਡੇ ਪ੍ਰਭ ਸਮਰਤ ਮੰਗਣ ਕਉ ਦਾਨ ਆਈ ਤਿਆਗਿਓ ਸਗਲਾ ਮਾਨ ਮਹਤਾ ਦਾਸ ਰੇਣ ਸਰਣਾਈ ਕਹੋ ਨਾਨਕ ਹਰ ਮਿਲ ਭਏ ਏਕੈ ਮਹਾ ਆਨੰਦ ਸੁਖ ਪਾਏ ਮਾਰੂ ਮਹੱਲਾ ਪੰਜਵਾ ਕਮਨ ਥਾਨ ਧੀਰਿਓ ਹੈ ਨਾਮਾ ਕਮਨ ਬਸਤ ਹੰਕਾਰਾ ਕਮਨ ਚਿਹਨ ਸੁਨ ਉਪਰ ਛੋਇਓ ਮੁਖ ਤੇ ਸੁਨ ਕਰ ਗਾਰਾ ਸੁਨ ਹੋ ਰੇ ਤੂ ਕੌਣ ਕਹਾ ਤੇ ਆਇਓ ਏਤੀ ਨਾ ਜਾਨੋ ਕੇ ਤਿਕ ਮੁਦਤ ਚਲਤੇ ਖਬਰ ਨਾ ਪਾਇਉ ਰਹਾਉ ਸਹਿਨ ਸੀਲ ਪਵਨ ਅਰ ਪਾਣੀ ਵਸਦਾ ਖਿਮਾ ਨਿਭਰ ਹਾਤੀ ਪੰਜ ਤਤ ਮਿਲ ਪਇਓ ਸੰਜੋਗਾ ਇਨ ਮਹਿ ਕਮਨ ਦੁਰਾਤੀ ਜਿਨ ਰਚ ਰਚਿਆ ਪੁਰਖ ਬਧਾਤੇ ਨਾਲੇ ਹਉ ਮੈਂ ਪਾਈ ਜਨਮ ਮਰਨ ਉਸ ਹੀ ਕੋ ਹੈ ਰੇ ਉਹ ਆਵੈ ਜਾਇ ਬਰਨ ਚਿਹਨ ਨਾਹੀ ਕਿਛ ਰਚਨਾ ਮਿਥਿਆ ਸਗਲ प्रसारा ਪੰਤ ਨਾਨਕ ਜਬ ਖੇਲ ਉਝਾਰੈ ਤਬ ਏਕੈ ਏਕੰਕਾਰਾ ਮਾਰੂ ਮਹੱਲਾ ਪੰਜਵਾ ਮਾਨ ਮੋਹ ਅਰ ਲੋਭ ਵਿਕਾਰਾ ਬਿਉ ਚੀਤਨਾ ਘਾਲਿਓ ਨਾਮ ਰਤਨ ਗੁਣਾ ਹਰਬਨ ਜੀ ਲਾਡ ਵਖਰ ਲੈ ਚਾਲਿਓ ਸੇਵਕ ਕੀ ਓੜਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲ ਤੇ ਰਾਖਿਓ ਚੀਤ ਰਹਾਉ ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ ਸਹਜ ਅਨੰਦ ਰਖਿਓ ਗ੍ਰਹਿ ਭੀਤਰ ਉਠ ਉਆਹੂ ਕਉ ਦੌਰਿਓ ਆਗਿਆ ਮਹਿ ਭੂਖ ਸੋਈ ਕਰ ਸੁਖਾ ਸੋਗ ਹਰਕ ਨਹੀਂ ਜਾਣਿਓ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਤੈ ਲੇ ਮਾਨਿਓ ਭਇਓ ਕਿਰਪਾਲ ਠਾਕੁਰ ਸੇਵਕ ਕੋ ਸਬਰੇ ਹਲਤ ਪਲਾਤਾ ਤਨ ਸੇਵਕ ਸਫਲ ਓਹ ਆਇਆ ਜਿਨ ਨਾਨਕ ਖਸਮ ਪਛਾਤਾ